ਰੱਖੀ ਗਈ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਸੀਆਈਏ ਦੀ ਟੀਮ ਨੇ ਕੱਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਸਵਿਫਟ ਕਾਰ ਨੂੰ ਇੰਟਰਸੈਪਟ ਕੀਤਾ, ਜਿਸ ਵਿੱਚ ਚਾਰ ਵਿਅਕਤੀ ਸੀਗੇ ਤੇ ਉਹਨਾਂ ਤੋਂ 500 ਗ੍ਰਾਮ ਸਾਨੂੰ ਹੈਰੋਇਨ ਰਿਕਵਰ ਹੋਈ। ਇਹ ਚਾਰੋਂ ਜਾਣੇ ਫਿਰੋਜ਼ਪੁਰ ਜ਼ਿਲ੍ਹੇ ਨਾਲ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਫਰਦਰ ਤਫਤੀਸ਼ ਅਸੀਂ ਦੋ ਜਾਣੇ ਹੋਰ ਐਪਰੀਹੈਂਡ ਕੀਤੇ ਜੋ ਸੈਪਰੇਟ ਵਹੀਕਲ ਵਿੱਚ ਸੀਗੇ। ਉਹਨਾਂ ਤੋਂ ਵੀ ਇੱਕ ਸਵਿਫਟ ਕਾਰ ਸਾਨੂੰ ਰਿਕਵਰ ਹੋਈ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨੂੰ ਵੇਚਣੇ ਸੀ ਉਰੇ ਗੁਰਦਾਸਪੁਰ?
ਇਹ ਮੈਜੋਰਟੀ ਜਾਣੇ ਮੱਖੂ ਦੇ ਹੈਗੇ ਨੇ ਤੇ ਮੋਸਟ ਪ੍ਰੋਬਬਲੀ ਉੱਥੋਂ ਹੀ ਲੈ ਕੇ ਆਏ ਨੇ। ਇਹ ਬਾਕੀ ਦੀ ਤਫਤੀਸ਼ ਚੱਲ ਰਹੀ ਹੈ।
ਸਰ, ਬੈਕਗ੍ਰਾਉਂਡ ਕੀ ਸਰ ਸਾਹਮਣੇ ਆਈ ਹਾਲ ਤੱਕ ਇਹਨਾਂ ਦੇ ਸਰ?
ਇਹਨਾਂ ਦਾ ਫਿਲਹਾਲ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ ਹੈਗਾ। ਬਾਕੀ ਵੈਰੀਫਾਈ ਕਰ ਰਹੇ ਇਹਨਾਂ ਦੇ ਕੀ ਕੀ ਇਨਸੀਡੈਂਟਸ।
ਕਿੰਨੀ ਏਜ ਦੇ ਸੀ ਜੀ?
ਇਹ ਤਕਰੀਬਨ ਚਾਰ ਜਾਣੇ ਤਾਂ 20-25 ਸਾਲ ਦੇ ਨੇ, ਇੱਕ ਇਹਨਾਂ ਚੋਂ ਦੋ ਜਾਣੇ ਵੱਡੀ ਉਮਰ ਦੇ ਨੇ।
ਸਰ, ਟੋਟਲ ਰਿਕਵਰੀ ਕੀ ਹੈ?
500 ਗ੍ਰਾਮ।
सर, क्या सर कीमत गिनते सर इसकी इंटरनेशनल मार्केट में sir?
Pardon?
Sir, international market में सर क्या कीमत गिनते हैं इसकी सर?
ਉਹਦੀ ਲੋੜ ਨਹੀਂ।
चलो।
ਜੀ, ਇੱਕ ਦੂਸਰੇ ਇਨਸੀਡੈਂਟ 'ਚ ਸਾਡੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੰਦੇ ਇੱਧਰ ਤੁਰੇ ਫਿਰਦੇ ਨੇ, ਮੋਗੇ ਆਏ ਹੋਏ ਨੇ, ਜੋ ਹੈਰੋਇਨ ਦੀ ਸਪਲਾਈ ਕਰ ਰਹੇ ਨੇ। ਉਹ ਦੋ ਜਾਣੇ ਜਦੋਂ ਇੰਟਰਸੈਪਟ ਕੀਤੇ, ਉਹਨਾਂ ਤੋਂ 150 ਗ੍ਰਾਮ ਹੈਰੋਇਨ ਸਾਨੂੰ ਰਿਕਵਰ ਹੋਈ ਹੈਗੀ ਹੈ। ਇਹ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਹੈਗੇ ਨੇ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ। ਇਹਨਾਂ ਦੇ ਫਿਲਹਾਲ ਕੋਈ ਪਰਚਾ ਨਹੀਂ ਸਾਨੂੰ ਮਿਲਿਆ ਹੈਗਾ। ਇਹ ਤਕਰੀਬਨ 25 ਤੋਂ 30 ਸਾਲ ਦੀ ਉਮਰ ਦੇ।
सर, क्या रिकवरी क्या सर इनसे?
150 ਗ੍ਰਾਮ ਹੈਰੋਇਨ।
कोई व्हीकल भी है सर बरामद किया गया?
ਹੈਗਾ? ਨਹੀਂ।
ਸਰ।